ਰੋਪੜ ਦੇ ਵਿੱਚ ਅੱਗ ਦੇ ਨਾਲ ਤੇ ਹੋਰ ਦੁਰਘਟਨਾਵਾਂ ਨੂੰ ਰੋਕਣ ਦੇ ਲਈ ਰੋਪੜ ਦੀ ਫਾਇਰ ਬ੍ਰਿਗੇਡ ਦੇ ਵਿੱਚ, ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਅੱਜ ਕਰੋੜਾਂ ਰੁਪਈਏ ਦੇ ਹੋਰ ਨਵੇਂ ਵਹੀਕਲ ਜਿਹੜੇ ਹੈ, ਉਹ ਪੰਜਾਬ ਸਰਕਾਰ ਦੇ ਵੱਲੋਂ ਸਾਨੂੰ ਰੋਪੜ ਨੂੰ ਮਿਲੇ ਨੇ ਔਰ ਜਿਨ੍ਹਾਂ ਦੇ ਵਿੱਚ ਮਲਟੀਪਰਪਸ ਟੈਂਡਰ, ਆਹ ਜਿਹੜਾ ਵੱਡੀ ਗੱਡੀ ਪਿੱਛੇ ਖੜ੍ਹੀ ਹੈ, ਇਹ ਮਿਲਿਆ। ਮਿਨੀ ਫਾਇਰ ਟੈਂਡਰ ਜਿਹੜਾ, ਇਹ ਵੀ ਨਵਾਂ ਸਾਨੂੰ ਰੋਪੜ ਨੂੰ ਮਿਲਿਆ। ਇੱਕ QR jeep ਜਿਹੜੀ ਹੈ, ਉਹ ਵੀ ਮਿਲੀ ਹੈ। ਇਹ ਜਿਹੜਾ ਮਲਟੀਪਰਪਸ ਟੈਂਡਰ ਹੈ, ਇਹਦੀ ਕੀਮਤ ਕਰੀਬ ਕਰੀਬ 1 ਕਰੋੜ ਰੁਪਈਆ ਹੁੰਦੀ ਹੈ। ਮਿਨੀ ਫਾਇਰ ਟੈਂਡਰ ਜਿਹੜਾ ਮਿਲਿਆ, ਇਹਦੀ ਕੀਮਤ ਕਰੀਬ ਕਰੀਬ 50 ਲੱਖ ਰੁਪਈਆ ਹੁੰਦੀ ਹੈ। QR jeep ਦੀ ਕੀਮਤ ਕਰੀਬ 25-30 ਲੱਖ ਰੁਪਈਆ ਹੁੰਦੀ ਹੈ। ਇਸ ਤੋਂ ਪਹਿਲਾਂ ਵੀ
ਦੇ ਵਿੱਚ ਬਣਾਉਣਾ ਤਾਂ।
ਵਾਹ ਜੀ। ਬੈਠੋ ਤੁਸੀਂ। ਪਹਿਲਾਂ ਦਫ਼ਤਰ ਚੱਲਦੇ ਹਾਂ। QR jeep 'ਚ ਕੱਲਾ ਕੱਲਾ ਪਾਣੀ ਹੁੰਦਾ ਹੈ?
ਪਾਣੀ ਫੋਮ ਵੀ ਹੁੰਦੀ ਹੈ ਥੋੜ੍ਹੀ ਜਿਹੀ, 500 ਲੀਟਰ ਫੋਮ ਵੀ ਹੁੰਦੀ ਹੈ। ਕਪੈਸਿਟੀ ਹੋ ਜਾਂਦੀ ਛੋਟੀ ਗੱਡੀ, ਇੱਥੇ ਵੱਡੀ ਗੱਡੀ ਨਹੀਂ ਜਾਂਦੀ।
ਪਹਿਲਾਂ ਆਪਣੇ ਨੂੰ ਕੀ ਕੀ ਕੁਛ ਹੈ ਪਹਿਲਾਂ? ਚਲੋ ਜੀ।
ਫੋਮ ਵੀ ਹੁੰਦੀ, ਪਾਣੀ ਵੀ ਹੁੰਦਾ, 300 ਲੀਟਰ ਪਾਣੀ ਹੁੰਦਾ ਹੈ ਜੀ।
ਪਹਿਲਾਂ ਆਪਣੇ ਕੋਲ, ਪਹਿਲਾਂ ਅੱਛਾ, ਇਹਦੇ 300 ਲੀਟਰ ਪਾਣੀ ਹੁੰਦਾ ਹੈ।
ਹਾਂ, ਬਾਕੀ ਫੋਮ ਹੁੰਦੀ 50 ਲੀਟਰ।
ਇਹਦੇ ਕਿੰਨਾ ਹੁੰਦਾ ਮਿਨੀ ਫਾਇਰ?
ਇਹਦਾ ਤਾਂ 2500 ਲੀਟਰ ਪਾਣੀ ਹੁੰਦਾ, ਇਹਦਾ 4500 ਹੁੰਦਾ।
ਤੇ ਇਹਦੇ ਹੋਰ ਕੀ ਹੁੰਦਾ ਮਲਟੀਪਰਪਸ?
ਫੋਮ ਦਾ ਟੈਂਕ ਹੁੰਦਾ ਜੀ।
ਫੋਮ ਦਾ ਟੈਂਕ।
ਹਾਂ, ਹਾਂ, ਨੋਜ਼ਲਾਂ ਦੋ।
ਠੀਕ ਹੈ।
ਨਾ ਨਾ, ਉਹਦੇ ਨਹੀਂ, ਗੰਦਾ ਪਾਣੀ ਚੱਕੋਗੇ ਸਾਰਾ ਪੰਪ ਪਾਣੀ ਖਰਾਬ ਹੋ ਜਾਂਦੇ ਜੀ। ਇਹਦਾ ਗੰਦੇ ਪਾਣੀ ਖਰਾਬ ਹੋ ਜਾਂਦੇ ਜੀ।
ਮਲਟੀਪਰਪਸ ਟੈਂਡਰ ਪਹਿਲਾਂ ਵੀ ਇੱਕ ਹੈਗਾ 90 ਲੱਖ ਵਾਲਾ ਹੈ।
ਹਾਂ, ਇੱਕ ਹੈ ਜੀ। ਹੈ ਜੀ।
ਉਹ ਵੀ ਇੰਨੇ ਕੁ ਦਾ 90 ਲੱਖ ਕਰੋੜ ਦਾ।
ਹਾਂ, ਉਹ ਤਾਂ ਪੁਰਾਣਾ, ਹਾਂ, ਇੰਨਾ ਹੀ ਹੋਣਾ ਜੀ।
ਇਹ ਕਦੋਂ ਆਇਆ? 2 ਸਾਲ ਪਹਿਲੇ ਆਇਆ ਉਹ ਵੀ ਸਾਲ ਬਾਅਦ
ਹਾਂ, 2 ਸਾਲ ਪਹਿਲਾਂ ਹੀ ਆਇਆ।
ਸਰ, ਉਹ ਦੂਜਾ ਜੀ ਸਰ, ਉਹ ਰੈਸਕਿਊ ਟੈਂਡਰ ਹੈ ਜੀ, 1.5 ਕਰੋੜ ਦੀ ਹੈ ਜੀ ਉਹ।
ਹਾਂ ਜੀ। ਉਹ ਤਾਂ ਅਲੱਗ ਆ, ਉਹ ਰੈਸਟੋਰੈਂਟ ਅਲੱਗ ਆ ਜੀ।
ਰੈਸਕਿਊ ਟੈਂਡਰ ਹੈ ਜੀ ਉਹ ਜਿਹੜਾ ਆਪਾਂ ਪਹਿਲਾਂ ਇਹ ਸਰ 17 ਚ ਆਇਆ ਤਾ ਜੀ, ਇਹ ਤਾਂ
ਆਇਆ ਸੀਗਾ।
17।
ਇਸ ਤਰ੍ਹਾਂ ਚ ਆ ਗਿਆ।
ਪਹਿਲਾਂ ਆਇਆ ਹੋਇਆ ਜੀ। ਹਾਂਜੀ, ਜਿਹੜਾ ਸਰ ਰੈਸਕਿਊ ਟੈਂਡਰ ਹੈ ਜੀ।
ਤੇ ਰੈਸਕਿਊ ਟੈਂਡਰ ਹੁਣ ਆਇਆ ਹੈ?
ਨਹੀਂ ਸਰ, ਇਹ 22 ਚ ਆਇਆ ਤਾ ਜਦ ਤੁਸੀਂ ਆਏ
ਨਾ ਨਾ, ਇਹ ਪਹਿਲਾਂ ਹੀ ਆਇਆ ਜੀ।
22 ਚ ਆਪਣੀ ਗਵਰਨਮੈਂਟ ਚ ਆਇਆ।
ਤੇ। ਹਾਂਜੀ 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 ਹਾਂਜੀ।
ਰੈਸਕਿਊ ਟੈਂਡਰ ਇਹਦੀ ਕਿੰਨੀ ਕੀਮਤ ਹੈ ਜੀ? ਬੱਗਾ ਜੀ, 3.5 ਕਰੋੜ ਦੀਆਂ ਜਿਹੜੀ ਮਸ਼ੀਨਰੀ ਹੈ ਉਹ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਰੋਪੜ ਦੇ ਫਾਇਰ ਬ੍ਰਿਗੇਡ ਨੂੰ ਜਿਹੜੀ ਮਿਲੀ ਹੈ, ਜਿਹਦੇ ਨਾਲ ਕਿ ਬੱਗਾ ਜੀ ਕਿਸੇ ਵੀ ਤਰ੍ਹਾਂ ਦੀ ਅੱਗ ਜਿਹੜੀ ਹੈ ਉਹ ਬੁਝਾਈ ਜਾ ਸਕਦੀ ਹੈ। ਸੋ ਇਸ ਕਰਕੇ ਜਿਹੜਾ ਰੋਪੜ ਦਾ ਫਾਇਰ ਬ੍ਰਿਗੇਡ ਸਿਸਟਮ ਹੈ, ਜਿਹੜਾ ਪਹਿਲਾਂ ਇਕਵਿਪਡ ਨਹੀਂ ਸੀਗਾ, ਹੁਣ ਫੁੱਲੀ ਇਕਵਿਪਡ ਹੈ। ਵੱਡੇ ਵੱਡੇ rescue tender, multipurpose tender, QR ਜੀਪਾਂ ਉਹ ਇੱਥੇ ਹੁਣ ਮੌਜੂਦ ਨੇ, ਮਿਨੀ ਫਾਇਰ ਟੈਂਡਰ ਵੀ ਮੌਜੂਦ ਨੇ। ਤੇ ਸੋ ਜਿਹੜਾ ਹੁਣ ਅੱਜ ਨਵਾਂ ਮਲਟੀਪਰਪਸ ਟੈਂਡਰ ਮਿਲਿਆ, ਉਹਦੀ ਕੀਮਤ ਕਰੀਬ ਕਰੀਬ 1 ਕਰੋੜ ਰੁਪਈਆ ਹੈ। ਜਿਹੜਾ ਮਿਨੀ ਫਾਇਰ ਟੈਂਡਰ ਮਿਲਿਆ, ਉਹਦੀ ਕੀਮਤ ਕਰੀਬ ਕਰੀਬ 50 ਲੱਖ ਰੁਪਈਆ ਹੈ। QR jeep ਦੀ ਕੀਮਤ ਕਰੀਬ ਕਰੀਬ 30 ਲੱਖ ਰੁਪਈਆ ਹੈ। ਰੈਸਕਿਊ ਟੈਂਡਰ ਪਹਿਲਾਂ ਸਾਨੂੰ ਮਿਲਿਆ ਸੀ, ਉਹ 1.5 ਕਰੋੜ ਦਾ ਹੈ। 19 ਜਣਿਆਂ ਦਾ ਫਾਇਰ ਦਾ ਸਟਾਫ ਵੀ ਇੱਥੇ ਨਵਾਂ ਆ ਚੁੱਕਿਆ।
ਕੁੱਲ ਕਿੰਨੀਆਂ ਗੱਡੀਆਂ, ਕਿੰਨਾ ਪੈਸਾ?
ਇਹ ਸਾਰੀ ਮਸ਼ੀਨਰੀ ਦੀ ਕੀਮਤ ਜਿਹੜੀ ਹੈ 3.5 ਕਰੋੜ ਰੁਪਈਆ ਬਣਦੀ ਹੈ, ਜਿਹੜੀ ਰੋਪੜ ਨੂੰ ਜਿਹੜੀ ਹੈ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮਿਲ ਚੁੱਕੀ ਹੈ। ਜਿਹੜਾ 19 ਜਣਿਆਂ ਦਾ ਸਟਾਫ ਹੈ ਉਹ ਅਲੱਗ ਤੋਂ। ਟੋਟਲ ਗੱਡੀਆਂ ਦਾ ਹੁਣ ਦੇਖੋ, ਆ ਤੁਹਾਡੇ ਸਾਹਮਣੇ ਸਾਰੀ ਫਾਇਰ ਬ੍ਰਿਗੇਡ ਭਰੀ ਹੋ ਪਈ ਹੈ। ਤਿੰਨ, ਮੇਰੇ ਖਿਆਲ 6 ਗੱਡੀਆਂ, 6 ਜਣਾਂ ਕੋਲ 6 ਗੱਡੀਆਂ ਟੋਟਲ ਹੋ ਗਈਆਂ ਜੀ।
6 ਗੱਡੀਆਂ।
ਗੱਡੀਆਂ ਵੀ ਆਮ ਨਹੀਂ ਆ, ਉਹ 1.5-1.5 ਕਰੋੜ ਦੀਆਂ ਗੱਡੀਆਂ ਜਿਹੜੀਆਂ ਹਰ ਤਰ੍ਹਾਂ ਦੀ ਐਮਰਜੈਂਸੀ ਨੂੰ ਜਿਹੜੀਆਂ ਨਜਿੱਠ ਸਕਦੀਆਂ ਨੇ।